ਸਿੱਖਾਂ ਦੀਆਂ ਕੁੜੀਆਂ ਹਿੰਦੂਆਂ ਦੇ ਨਾਲ ਵੀ ਵਿਆਹ ਕਰਵਾਏ ਤੇ ਹਿੰਦੂਆਂ ਦੀਆਂ ਕੁੜੀਆਂ ਨੇ ਸਿੱਖਾਂ ਦੇ ਨਾਲ ਵੀ ਕਰਵਾਏ ਆ। ਤੇ ਸਾਨੂੰ ਇਹਨਾਂ ਚੀਜ਼ਾਂ ਤੇ ਨਹੀਂ ਇਤਰਾਜ਼ਗੀ ਕਰਨੀ ਚਾਹੀਦੀ, ਜੇ ਕਰਨੀ ਸੀ ਤੇ ਫਿਰ ਸਾਰਿਆਂ ਤੇ ਕਰਦੇ। ਤੇ ਸਾਨੂੰ ਉਹਨਾਂ ਨੇ ਫਿਲਹਾਲ ਅਪੀਲ ਕੀਤੀ ਹੈ ਜੱਜ ਅਗਾੜੀ, ਹਾਈ ਕੋਰਟ ਅਗਾੜੀ। ਅੱਛਾ। ਪਾਕਿਸਤਾਨ 'ਚ।
ਠੀਕ ਹੈ ਜੀ।
ਜੇ ਅਗਰ ਉੱਥੋਂ ਉਹਨੂੰ ਸਟੇ ਮਿਲ ਜਾਂਦਾ ਆ, ਫਿਰ ਇੰਡੀਆ ਦੀ ਸਰਕਾਰ ਛੱਡ ਕੇ ਭਾਵੇਂ ਜਿਹੜਾ ਮਰਜ਼ੀ ਹੋਵੇ, ਨਹੀਂ ਉਹਨੂੰ ਲਿਆ ਸਕਦੀ।
ਜਿਹੜੇ ਉੱਧਰੋਂ ਪਹਿਲਾਂ 4-4 ਸਾਲ ਹੋ ਗਏ ਇੱਧਰ ਆਣ ਕੇ ਰਹਿੰਦੇ ਆ ਜਿਨ੍ਹਾਂ ਨੂੰ, ਉਹਨਾਂ ਨੂੰ ਅਜੇ ਇੰਡੀਆ ਦੀ ਨਾਗਰਿਕਤਾ ਨਹੀਂ ਮਿਲੀ, ਸਟੇ ਇੱਥੇ ਰਹਿਣ ਦੀ ਮਿਲੀ ਨਹੀਂ, ਤੇ ਇਹਨੂੰ ਉਸੇ ਵੇਲੇ ਜਾ ਕੇ ਉੱਥੋਂ ਦੀ ਨਾਗਰਿਕਤਾ ਕਿੱਦਾਂ ਮਿਲ ਸਕਦੀ ਆ?
ਇਹ ਇੱਥੋਂ ਪਹੁੰਚਣ ਤੋਂ ਪਹਿਲੋਂ ਹੀ ਵਕੀਲ ਕੀਤਾ ਉਹਨੇ, ਪਹਿਲੋਂ।
ਠੀਕ ਹੈ।
ਵਕੀਲ ਕੀਤਾ ਆ, ਫਾਈਲਾਂ ਜਿਹੜੀਆਂ ਸੀ ਕਢਾਉਣ ਵਾਲੀਆਂ ਉਹਨੇ ਪਹਿਲੋਂ ਹੀ ਤਿਆਰ ਕਰਕੇ ਰੱਖੀਆਂ ਵਕੀਲ ਨੇ ਵੀ ਇੱਧਰੋਂ ਜਨਾਨੀ ਆ ਰਹੀ ਆ ਨਨਕਾਣਾ ਸਾਹਿਬ ਗੁਰਦੁਆਰੇ 'ਚ ਤੇ ਬਾਅਦ ਵਿੱਚ ਉਹਨੂੰ ਆਪਾਂ ਕੋਰਟ 'ਚ ਖੜਨਾ ਆ, ਕੋਰਟ ਮੈਰਿਜ ਵਾਸਤੇ। ਵੇਖੋ, ਇਹ ਤਿਆਰੀ ਇਹ ਪਹਿਲੇ ਕੀਤੀ ਸੀ। ਕੱਲ੍ਹ ਨੂੰ ਹੋਰ ਜਨਾਨੀਆਂ ਨੇ ਵੀ ਜਾਣਾ ਸੀ ਜਿਹੜੀਆਂ ਚੰਗੀਆਂ ਸੀ, ਹਾਂਜੀ। ਇਹ ਉਹਨਾਂ ਦਾ ਵੀ ਰਿਕਾਰਡ ਖਰਾਬ ਹੋ ਗਿਆ ਨਾ। ਕੱਲ੍ਹ ਨੂੰ ਜਥੇਬੰਦੀਆਂ ਜਿਹੜੀਆਂ ਹੋਣਗੀਆਂ ਦਰਬਾਰ ਸਾਹਿਬ ਦੀਆਂ, ਜਿਹੜੀਆਂ SGPC ਜਿਹੜੀ ਉੱਥੇ ਖੜਦੀ ਆ ਮਨਜ਼ੂਰੀ ਲੈ ਕੇ ਸਰਕਾਰ ਕੋਲ, ਕੱਲ੍ਹ ਨੂੰ ਉਹ ਉਹਨਾਂ ਦਾ ਮਤਲਬ ਫਿਲਹਾਲ ਯਕੀਨ ਨਹੀਂ ਕਰੇਗੀ, ਚੰਗੀਆਂ ਦਾ ਵੀ ਯਕੀਨ ਨਹੀਂ ਕਰੇਗੀ। ਜਾਂ ਚੰਦ ਬੰਦਿਆਂ ਦੀ ਗਲਤੀ ਭਲਾ ਕਿਹੜੀ ਨਿਕਲਣੀ ਆ? ਹਾਂਜੀ। ਕਹਿੰਦੇ ਉਹਦਾ ਜਿਹੜਾ ਵੀਜ਼ਾ ਸੀ ਨਾ, ਹਾਂਜੀ। ਉਹਦਾ ਵੀਜ਼ਾ ਫਰੀਜ਼ ਹੋਣ ਡਿਆ ਸੀ 4 ਕੇ 5 ਤਰੀਕ ਤੱਕ ਦੇ ਸੀ। ਇਹ ਤੇ ਇਹਨਾਂ ਨੂੰ ਵੇਖਣਾ ਚਾਹੀਦਾ ਵੀ ਵੀਜ਼ਾ ਤਾਂ ਉਹਦਾ ਹੈ ਨਹੀਂ ਆ, ਯਾਨੀ ਕਿ ਜਿਹੜੀ ਡੇਟ ਸੀ ਨਾ ਪਾਸਪੋਰਟ ਦੀ, ਡੇਟ ਖਤਮ ਹੋਣ ਡਈ ਸੀ।
ਹਾਂਜੀ, ਹਾਂਜੀ। ਅੱਛਾ, ਪਾਸਪੋਰਟ ਐਕਸਪਾਇਰਡ ਹੋ ਰਿਹਾ।
ਹਾਂ, ਹਾਂ, ਤੇ ਜਦੋਂ ਉਹਦੀ ਡੇਟ ਖਤਮ ਹੋਣ ਡਈ ਸੀ ਤੇ ਮੈਨੂੰ ਲੱਗਦਾ ਉਹਨੂੰ ਘੱਲਣਾ ਵੀ ਨਹੀਂ ਚਾਹੀਦਾ।
ਪਾਸਪੋਰਟ ਐਕਸਪਾਇਰਡ ਹੋ ਰਿਹਾ।
ਜਾਂ ਤਲਾਕ ਦੇ ਦਿੰਦੀ ਪਹਿਲੋਂ, ਪਹਿਲੇ ਤਲਾਕ ਦੇ ਦਿੰਦੀ, ਤਲਾਕ ਦੇ ਕੇ ਫਿਰ ਭਾਵੇਂ ਇੰਡੀਆ 'ਚ ਕਰ ਲੈਂਦੀ, ਪੰਜਾਬ 'ਚ ਕਰ ਲੈਂਦੀ, ਜਾਂ ਕਿਤੇ ਵੀ ਕਰ ਲੈਂਦੀ, ਹਾਂਜੀ। ਕਿਤੇ ਵੀ ਜਾ ਸਕਦਾ। ਤਲਾਕ ਤੇ ਦੇ ਦਿਓ।